ਕਿਉਂ ਇੰਨੀ ਜਲਦਬਾਜ਼ੀ ਕੀਤੀ ਗਈ? ਕਿਉਂ ਨਹੀਂ ਜੋ ਏਜੰਟ ਸੀਗੇ ਕਾਉਂਸਲਰ ਦੇ, ਉਹਨਾਂ ਨੂੰ ਨਾਲ ਖੜਾ ਕੀਤਾ ਗਿਆ, ਉਹਨਾਂ ਨੂੰ ਬੈਲਟ ਪੇਪਰ ਦੇ ਵਿੱਚੋਂ ਨਿਕਲੇ ਹੋਏ ਉਹ ਪੇਪਰ ਚੈੱਕ ਕਰਵਾਏ ਗਏ? ਜਿਹੜੀ ਅੱਜ ਦੀ ਇਹ ਕਾਰਵਾਈ ਹੋਈ ਹੈ, ਤੁਸੀਂ ਇਹਨੂੰ ਫ੍ਰੀ ਐਂਡ ਫੇਅਰ ਸਮਝਦੇ ਹੋ? ਬਕਾਇਦਾ ਵੀਡੀਓ ਨੇ, ਵੀਡੀਓ ਸਾਹਮਣੇ ਆਈਆਂ, ਤੁਸੀਂ ਇੱਕਦਮ ਲਿਆ ਕੇ ਬੰਦੇ ਨੂੰ ਬਿਠਾ ਦਿੰਦੇ ਹੋ, ਉਹ ਅਨਾਉਂਸ ਕਰਨ ਦਿੰਦੇ, ਇੰਨੀ ਕਾਹਲੀ ਕਾਹਨੂੰ ਸੀ ਤੁਹਾਨੂੰ ਬਿਠਾਉਣ ਦੀ?
ਪੂਰੀ ਪੁਲਿਸ ਪ੍ਰੋਟੈਕਸ਼ਨ 'ਚ ਉਹ ਕਾਰਵਾਈ ਹੋਈ ਹੈ ਉੱਤੇ, ਕੱਲੇ ਕੱਲੇ ਨੇ ਵੋਟਾਂ ਚੈੱਕ
ਨਜ਼ਰ ਨਹੀਂ ਆਈ ਨਾ, ਵੋਟਾਂ ਕਿੱਥੇ ਚੈੱਕ ਹੋਈਆਂ? ਚੈੱਕ ਤਾਂ ਹੋਣ ਨਹੀਂ ਦਿੱਤੀਆਂ। ਪ੍ਰੈਜ਼ਾਈਡਿੰਗ ਅਫਸਰ ਅਨਿਲ ਮਸੀਹ ਉਹ ਜਿਹੜੀ ਰਿਜੈਕਟ ਹੋਈਆਂ ਸੀ ਖਿੱਚ ਕੇ ਲੈ ਗਏ, ਬਕਾਇਦਾ ਵੀਡੀਓ ਹੈ ਸਾਡੇ ਕੋਲ ਵੀਡੀਓ। ਤੁਸੀਂ ਇੱਧਰਲੇ ਪਾਸੇ ਹੁੰਦੇ ਔਰ ਇਸੀ ਥਾਂ ਦੇ ਉੱਤੇ ਕਾਂਗਰਸ ਜਾਂ ਆਪ ਹੁੰਦੀ ਤਾਂ ਤੁਸੀਂ ਕੀ ਰਿਜੈਕਟਡ ਵੋਟਾਂ ਚੈੱਕ ਕਰਨੀਆਂ ਸੀ ਜਾਂ ਨਹੀਂ ਕਰਦੇ? ਤੁਸੀਂ ਕਹਿੰਦਾ ਕਿ ਜੋ ਹੋ ਗਿਆ ਸੋ। ਪਾਰਟੀ ਔਰ ਕਾਂਗਰਸ ਤਾਂ ਇਹੀ ਗੱਲ ਕਹਿ ਰਹੀ ਹੈ, ਕਹਿੰਦੇ ਕਿ ਅੱਜ ਲੋਕਤੰਤਰ ਦੀਆਂ ਤੁਸੀਂ ਧੱਜੀਆਂ ਹੀ ਉਡਾ ਦਿੱਤੀਆਂ। ਜਿਹੜਾ ਬੰਦਾ ਬੀਜੇਪੀ ਦਾ ਜਨਰਲ ਸੈਕਟਰੀ ਹੋਵੇ ਮਿਨੋਰਟੀ ਮੋਰਚੇ ਦਾ, ਤਾਂ ਉਸ ਤੋਂ ਕੀ ਫਿਰ ਉਮੀਦ ਰੱਖ ਸਕਦੀ ਹੈ ਕਿ ਉਹ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾ ਦੇਵੇ? ਕਿਉਂਕਿ ਪਹਿਲਾਂ ਵੀ ਬਹਾਨਾ ਮਾਰਿਆ ਗਿਆ, ਕਹਿੰਦੇ ਕਿ ਮੇਰੀ ਪਿੱਠ ਦੇ ਵਿੱਚ, ਮੇਰੀ ਰੀੜ੍ਹ ਦੀ ਹੱਡੀ 'ਚ ਦਰਦ ਹੈ। ਸੀਐਮ ਕਹਿੰਦੇ ਕਿ ਸਪਾਈਨ ਦੇ ਵਿੱਚ ਦਰਦ ਨਹੀਂ ਸੀ, ਉਹ ਕਹਿੰਦੇ ਹੈ ਹੀ ਸਪਾਈਨਲੈਸ, ਕਹਿੰਦੇ ਉਹਨਾਂ ਦੀ ਰੀੜ੍ਹ ਦੀ ਹੱਡੀ ਨਹੀਂ, ਉਹਨਾਂ ਦਾ ਕੋਈ ਵਜੂਦ। ਮਸੀਹ ਹੋਣੀ ਉਹ ਕਾਟੇ ਕਿਉਂ ਮਾਰਦੇ ਹੋਏ ਨਜ਼ਰ ਆਏ? ਕਿਉਂ ਕਾਟੇ ਮਾਰ ਰਹੇ ਸੀ?
ਸਰ, ਉਹ ਕਾਟੇ ਨਹੀਂ ਮਾਰੇ, ਉਹਨਾਂ ਨੇ ਸਾਈਨ ਕਰਨੇ ਹੁੰਦੇ ਆ, ਹਰੇਕ ਚੀਜ਼ ਤੇ ਸਾਈਨ ਕਰਨੇ ਹੁੰਦੇ ਆ।
ਸੀਐਮ ਨੇ ਵੀ ਸਵਾਲ ਚੁੱਕਿਆ, ਕਹਿੰਦੇ ਜੇ ਇੱਕ ਵਾਰ ਪਹਿਲਾਂ ਸਾਈਨ ਕਰ ਦਿੱਤੇ, ਸਾਈਨ ਕਰਕੇ ਉਹ ਬੈਲਟ ਪੇਪਰ ਦਿੱਤਾ, ਫਿਰ ਕਹਿੰਦੇ ਦੂਜੀ ਵਾਰ ਕਿਉਂ ਸਾਈਨ ਕਰਨ ਲੱਗ ਗਏ? ਪੋਲੀਟੀਕਲ ਕਰੀਅਰ ਦੇ ਵਿੱਚ ਤੁਸੀਂ ਕਦੀ ਇਹੋ ਜਿਹੀ ਤਸਵੀਰ ਪਹਿਲਾਂ ਦੇਖੀ ਹੈ ਕਿ ਤੁਹਾਨੂੰ ਲੱਗਦਾ ਕਿ ਇਸ ਵਾਰ ਸਵਾਲ ਹੀ ਮੁੱਛ ਦਾ ਬਣ ਗਿਆ ਸੀਗਾ ਇੱਕ ਪਾਸੇ, ਕਿਉਂਕਿ ਇੰਡੀਆ ਅਲਾਇੰਸ ਦਾ ਟੈਸਟ ਵੀ ਸੀਗਾ ਔਰ ਦੂਸਰੇ ਪਾਸੇ ਬੀਜੇਪੀ ਵੀ ਚਾਹੁੰਦੀ ਸੀ ਕਿ ਇਹ ਕੁਰਸੀ ਅਸੀਂ ਆਪਣੇ ਹੱਥਾਂ ਦੇ ਵਿੱਚੋਂ ਜਾਣ। ਚੰਡੀਗੜ੍ਹ ਦੀ ਮੇਅਰ ਦੀ ਚੋਣ ਹੋਈ ਹੈ ਔਰ ਮੇਅਰ ਦੀ ਚੋਣ ਦੇ ਉੱਤੇ ਬਹੁਤ ਸਾਰੇ ਸਵਾਲ ਕਾਂਗਰਸ ਤੇ ਆਮ ਆਦਮੀ ਪਾਰਟੀ ਖੜੇ ਕਰ ਰਹੀ ਹੈ। ਹਾਲਾਂਕਿ ਜਦੋਂ ਪ੍ਰੈਜ਼ਾਈਡਿੰਗ ਆਫੀਸਰ ਗਿਣਤੀ ਕਰ ਰਿਹਾ ਹੁੰਦਾ ਤਾਂ ਇੱਕੋ ਦਮ ਕੁਰਸੀ ਦੇ ਉੱਤੇ ਮੇਅਰ ਨੂੰ ਆ ਕੇ ਬਿਠਾ ਦਿੱਤਾ ਜਾਂਦਾ ਹੈ। ਜਿਸ ਵਿਅਕਤੀ ਦੇ ਵੱਲੋਂ ਬਿਠਾਇਆ ਜਾਂਦਾ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ pro punjab tv ਦੇ ਉੱਤੇ।
ਬਹੁਤ ਬਹੁਤ ਮਿਹਰਬਾਨੀ ਜੀ pro punjab tv ਦਾ। ਬਹੁਤ
ਜਿਵੇਂ ਕਿ ਤੁਸੀਂ ਵੀ ਨੋਮੀਨੇਟਿਡ ਜਿਹੜੇ ਕਾਉਂਸਲਰ ਹੈਗੇ ਹੋ, ਔਰ ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਜਿਹੜੀ ਅੱਜ ਦੀ ਇਹ ਕਾਰਵਾਈ ਹੋਈ ਹੈ, ਤੁਸੀਂ ਇਹਨੂੰ ਫ੍ਰੀ ਐਂਡ ਫੇਅਰ ਸਮਝਦੇ ਹੋ?
ਇਹ ਬਿਲਕੁਲ ਫ੍ਰੀ ਵੀ ਹੈ ਤੇ ਫੇਅਰ ਵੀ ਹੈ। ਇਹਦੇ ਵਿੱਚ ਕਲੀਅਰ ਕੱਟ ਮੈਜੋਰਟੀ ਨਾਲ ਵਿਨ ਕੀਤਾ ਹੈ ਤੇ ਪੂਰਾ ਸਭ ਦੇ ਸਾਹਮਣੇ ਕੈਮਰੇ ਲੱਗੇ ਹੋਏ ਹੈ। ਪੂਰੇ ਹਾਈ ਕੋਰਟ ਦੇ ਆਦੇਸ਼ ਤੇ ਇਹ ਚੋਣ ਹੋਈ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਹੋਣੀ ਸੀ, ਫਿਰ ਇਹ ਹਾਈ ਕੋਰਟ 'ਚ ਹੋਇਆ ਤੇ ਉਹ ਤੋਂ ਬਾਅਦ ਹੋਈ ਹੈ।
ਫ੍ਰੀ ਐਂਡ ਫੇਅਰ ਹੈ, ਬਟ ਬਹੁਤ ਸਾਰੇ ਸਵਾਲ ਪ੍ਰੈਜ਼ਾਈਡਿੰਗ ਆਫੀਸਰ ਅਨਿਲ ਮਸੀਹ ਦੇ ਉੱਤੇ ਖੜੇ ਹੋ ਰਹੇ ਨੇ ਕਿ ਉਹਨਾਂ ਨੇ ਕਾਟੇ ਮਾਰ ਦਿੱਤੇ ਔਰ ਕੈਮਰੇ ਦੇ ਵਿੱਚ ਉਹ ਰਿਕਾਰਡ ਵੀ ਹੋਇਆ ਹੈ, ਦਿਖਾਈ ਵੀ ਦਿੱਤਾ ਹੈ। ਤੇ ਜਿਹੜੇ ਕਾਟੇ ਮਾਰੇ ਗਏ ਨੇ ਉਹਦਾ ਕੀ ਕਾਰਨ ਸੀ? ਕਿਉਂ ਇੰਨੀ ਜਲਦਬਾਜ਼ੀ ਕੀਤੀ ਗਈ? ਕਿਉਂ ਨਹੀਂ ਜੋ ਏਜੰਟ ਸੀਗੇ ਕਾਉਂਸਲਰ ਦੇ, ਉਹਨਾਂ ਨੂੰ ਨਾਲ ਖੜਾ ਕੀਤਾ ਗਿਆ, ਉਹਨਾਂ ਨੂੰ ਬੈਲਟ ਪੇਪਰ ਦੇ ਵਿੱਚੋਂ ਨਿਕਲੇ ਹੋਏ ਉਹ ਪੇਪਰ ਚੈੱਕ ਕਰਵਾਏ ਗਏ ਕਿ ਆਹ ਰੱਦ ਕਿਸ ਕਰਕੇ ਹੋਏ ਨੇ, ਕੀ ਆਬਜੈਕਸ਼ਨ ਸੀ, ਕਿਉਂ ਨਹੀਂ ਦਿਖਾਇਆ ਗਿਆ? ਇੰਨਾ ਜਲਦਬਾਜ਼ੀ ਕਿਉਂ ਕਰਤੀ ਸਾਰੀ?
ਦੇਖੋ ਜੀ, ਕੋਈ ਜਲਦਬਾਜ਼ੀ ਨਹੀਂ ਹੋਈ, ਆਰਾਮ ਨਾਲ ਹੋਈ ਹੈ। ਪੂਰਾ ਡੀਸੀ ਸਾਹਿਬ ਨੇ।
ਬਕਾਇਦਾ ਵੀਡੀਓ ਨੇ, ਵੀਡੀਓ ਸਾਹਮਣੇ ਆਈਆਂ, ਤੁਸੀਂ ਇੱਕਦਮ ਲਿਆ ਕੇ ਬੰਦੇ ਨੂੰ ਬਿਠਾ ਦਿੰਦੇ ਹੋ, ਉਹ ਅਨਾਉਂਸ ਕਰਨ ਦਿੰਦੇ, ਇੰਨੀ ਕਾਹਲੀ ਕਾਹਨੂੰ ਸੀ ਤੁਹਾਨੂੰ ਬਿਠਾਉਣ ਦੀ?
ਮੈਂ ਉਹ ਦੱਸ ਰਿਹਾ, ਉੱਥੇ ਰਿਜ਼ਲਟ ਅਨਾਉਂਸ ਹੋ ਚੁੱਕਿਆ ਸੀ, ਮੈਂ ਇੱਕਦਮ ਨਹੀਂ ਬਿਠਾਇਆ। ਜਦੋਂ ਰਿਜ਼ਲਟ ਅਨਾਉਂਸ ਹੋਇਆ, ਇੱਕ ਨਾ ਤੁਹਾਡੇ ਅੰਦਰ ਉਹ ਹੁੰਦਾ ਹੈ, ਅਸੀਂ ਇੱਕ ਸਾਡਾ ਕੌਂਸਲਰ ਭਰਾ ਹੈ, ਉਹ ਵੀ ਜੋ ਮੇਅਰ ਬਣਿਆ ਹੈ, ਤੇ ਉਹਦਾ ਕੀ ਹੁੰਦਾ, ਇੱਕਦਮ ਚਾਅ ਹੁੰਦਾ ਹੈ ਬਿਠਾਉਣ ਦਾ। ਜਦੋਂ ਰਿਜ਼ਲਟ ਡਿਕਲੇਅਰ ਹੋ ਗਿਆ, ਹੁਣ ਤੁਹਾਡਾ ਹੈ, ਤੁਹਾਡਾ ਕੋਈ ਰਿਜ਼ਲਟ ਆਣਾ ਹੋਏ, ਤੁਹਾਨੂੰ ਇੱਕਦਮ ਪਤਾ ਲੱਗੇ ਕਿ ਮੈਂ
ਪ੍ਰੈਜ਼ਾਈਡਿੰਗ ਆਫੀਸਰ ਅਨਾਉਂਸ ਕਰਦਾ ਬਕਾਇਦਾ ਕਿ ਆਓ, ਆ ਕੇ ਆਪਣੀ ਕੁਰਸੀ ਤੇ ਬੈਠੋ, ਔਰ ਜੇ ਕਿਸੇ ਨੂੰ ਕੋਈ ਡਾਊਟ ਸੀਗਾ, ਉਹਨੂੰ ਡਾਊਟ ਚੈੱਕ ਕਰਾਉਂਦੇ ਕਿ 8 ਕਿਵੇਂ ਰਿਜੈਕਟ ਹੋ ਗਈਆਂ, ਕਿਉਂਕਿ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ, ਜਿੱਥੇ ਤੁਹਾਡਾ ਅੰਕੜਾ ਸਿਰਫ 15 ਦਾ ਸੀ, ਉਹਨਾਂ ਦਾ 20 ਸੀਗਾ, ਔਰ 8 ਵੋਟਾਂ ਰੱਦ ਹੋਣੀਆਂ, ਇਹ ਬਹੁਤ ਵੱਡੀ ਗੱਲ ਹੈ।
ਦੇਖੋ ਜੀ, ਜਿਹੜਾ ਵੀ ਜਦੋਂ ਰਿਜ਼ਲਟ ਅਨਾਉਂਸ ਹੋ ਗਿਆ ਤੇ ਉਹਨਾਂ ਨੂੰ ਕੁਰਸੀ ਤੇ ਸਾਰੇ ਹੀ ਆ ਰਹੇ ਸੀ, ਮੈਂ ਉਹਨਾਂ ਨੂੰ ਪਹਿਲਾਂ ਲੈ ਗਿਆ। ਮਤਲਬ ਕਿ ਜਦੋਂ ਰਿਜ਼ਲਟ ਅਨਾਉਂਸ ਹੋਇਆ, ਮੈਂ ਇੱਕਦਮ ਲੈ ਗਿਆ, ਮੈਂ ਰਿਜ਼ਲਟ ਅਨਾਉਂਸ ਹੋਣ ਤੋਂ ਬਾਅਦ ਗਿਆ। ਰਹੀ ਗੱਲ ਤੁਹਾਡੀ ਵੀ ਉਹ ਪਤਾ ਕਰਦਾ ਏਜੰਟ ਆਂਦਾ, ਉਹ ਸਾਰਾ ਕੁਝ ਕਾਰਵਾਈ ਪੂਰੇ ਕੈਮਰਿਆਂ 'ਚ, ਪੂਰੀ ਪੁਲਿਸ ਪ੍ਰੋਟੈਕਸ਼ਨ 'ਚ ਉਹ ਕਾਰਵਾਈ ਹੋਈ ਹੈ। ਉੱਥੇ ਕੱਲੇ ਕੱਲੇ ਨੇ ਵੋਟਾਂ ਚੈੱਕ।
ਨਜ਼ਰ ਨਹੀਂ ਆਈ ਨਾ, ਵੋਟਾਂ ਕਿੱਥੇ ਚੈੱਕ ਹੋਈਆਂ? ਚੈੱਕ ਤਾਂ ਹੋਣ ਨਹੀਂ ਦਿੱਤੀਆਂ ਪ੍ਰੈਜ਼ਾਈਡਿੰਗ ਅਫਸਰ ਅਨਿਲ ਮਸੀਹ, ਉਹ ਜਿਹੜੀ ਰਿਜੈਕਟ ਹੋਈਆਂ ਸੀ ਖਿੱਚ ਕੇ ਲੈ ਗਏ, ਬਕਾਇਦਾ ਵੀਡੀਓ ਹੈ ਸਾਡੇ ਕੋਲ, ਵੀਡੀਓਜ਼ ਨੇ।
ਸਰ, ਉਹਨਾਂ ਦਾ ਇੱਕ ਪਾਰਸ਼ਦ ਨੇ ਆ ਕੇ ਸਿੱਧਾ ਵੋਟਾਂ ਤੇ ਝਪਟਾ ਮਾਰਿਆ ਮਨੋਵਰ ਨੇ, ਤੇ ਉਹ ਜਦੋਂ ਝਪਟਾ ਮਾਰਿਆ, ਖੜੇ ਹੁੰਦੇ ਆ ਆਪਣੇ ਪ੍ਰੋਟੈਕਟ ਗਾਰਡ ਖੜੇ ਹੁੰਦੇ ਆ, ਇਹਨਾਂ ਨੇ ਉਹਨਾਂ ਨੂੰ ਰੋਕਿਆ। ਉਸ ਸਿਲਸਿਲੇ 'ਚ ਜਦੋਂ ਝਪਟਾ ਮਾਰਿਆ, ਉਹ ਤੋਂ ਬਾਅਦ ਹੱਥਾਪਾਈ ਸ਼ੁਰੂ ਹੋਈ, ਅਦਰਵਾਈਜ਼ ਪਹਿਲਾਂ ਕੁਝ ਨਹੀਂ।
ਤੁਸੀਂ ਇੱਧਰਲੇ ਪਾਸੇ ਹੁੰਦੇ ਔਰ ਇਸੀ ਥਾਂ ਦੇ ਉੱਤੇ ਕਾਂਗਰਸ ਜਾਂ ਆਪ ਹੁੰਦੀ ਤਾਂ ਤੁਸੀਂ ਕੀ ਰਿਜੈਕਟਡ ਵੋਟਾਂ ਚੈੱਕ ਕਰਨੀਆਂ ਸੀਗੀਆਂ ਜਾਂ ਨਹੀਂ ਕਰਦੇ? ਤੁਸੀਂ ਕਹਿੰਦਾ ਕਿ ਜੋ ਹੋ ਗਿਆ ਸੋ ਹੋ ਗਿਆ।
ਸਰ, ਪੂਰੀ ਕਾਰਵਾਈ ਹੋਈ ਹੈ ਜੀ, ਉਹਨਾਂ ਨੂੰ ਹਜੇ ਪੂਰਾ ਅਖਤਿਆਰ ਸੀ, ਸਾਰਾ ਕੁਝ ਉਹਨਾਂ ਨੇ ਚੈੱਕ ਕੀਤਾ, A to Z Puri fair ਕਾਰਵਾਈ ਹੋਈ ਹੈ, ਪੂਰੇ ਅਫਸਰਾਂ ਦੀ ਨਿਗਰਾਨੀ 'ਚ ਹੋਈ ਹੈ, ਪੂਰੇ ਅਸੀਂ ਕੌਂਸਲਰਾਂ ਦੀ ਨਿਗਰਾਨੀ 'ਚ ਹੋਈ ਹੈਗੀ ਤੇ ਪੂਰੇ ਸ਼ਾਂਤੀਪੂਰਵਕ ਹੋਈ ਜੀ। ਹੁਣ ਪਤਾ ਕਿ ਜਦੋਂ ਬੰਦਾ ਹਾਰ ਰਿਹਾ ਹੁੰਦਾ, ਉਹ ਹਾਰ ਕਹਿੰਦਾ ਹੁੰਦਾ ਜੀ ਵੋਟਾਂ ਦੀ ਗਲਤੀ ਹੈ ਜੀ, ਧੋਖਾ ਹੋਇਆ ਹੈ, ਇਹ ਸ਼ੁਰੂ ਤੋਂ ਚੱਲਿਆ ਆ ਰਿਹਾ ਹੈ। ਹੁਣ
ਸੀਐਮ ਮਾਨ ਕਹਿੰਦੇ ਦੇਸ਼ ਧਰੋਹ ਦਾ ਪਰਚਾ ਹੋਣਾ ਚਾਹੀਦਾ ਹੈ। ਕਹਿੰਦੇ ਕਿ ਜੋ ਅੱਜ ਇਹ ਕਾਰਵਾਈ ਹੋਈ ਹੈ, ਡੈਮੋਕ੍ਰੇਸੀ ਦੇ ਲੋਕਤੰਤਰ ਦੇ ਵਿੱਚ ਇਹ ਕੋਈ ਬਹੁਤੀ ਸੁਖਾਵੀਂ ਤਸਵੀਰ ਨਹੀਂ, ਇਸ ਦੇ ਉੱਤੇ ਦੇਸ਼ ਧਰੋਹ ਦਾ ਪਰਚਾ ਹੋਣਾ ਚਾਹੀਦਾ।
ਸਰ ਦੇਖੋ ਜੀ, ਆਪਾਂ ਇੱਕ ਕੌਂਸਲਰ ਹੈ ਨੋਮੀਨੇਟਿਡ, ਅਸੀਂ ਦੇਖ ਰਹੇ ਹਾਂ ਸਾਰਾ ਕੁਝ ਫੇਅਰ ਹੋਇਆ ਹੈ। ਜੇ ਉਹਨਾਂ ਨੂੰ ਲੱਗਦਾ ਹੈ ਕੋਈ ਗਲਤ ਹੋਇਆ ਹੈ ਤੇ ਉਹ ਪਹਿਲਾਂ ਵੀ ਅਪਰੋਚ ਕੀਤੀ ਸੀ ਕੋਰਟ, ਹੁਣ ਵੀ ਕੋਰਟ ਜਾ ਸਕਦਾ। ਇਹਦੇ 'ਚ ਕੀ ਹੈ? ਜੁਡੀਸ਼ਰੀ ਹੈ ਆਪਣੀ, ਬੜੀ ਮੈਂ ਇੱਜ਼ਤ ਕਰਦਾ ਜੁਡੀਸ਼ਰੀ ਦੀ। ਇਹਨਾਂ ਨੇ ਤਾਂ ਪਹਿਲਾਂ ਵੀ ਜੁਡੀਸ਼ਰੀ ਦੀ ਇੱਜ਼ਤ ਕਰਕੇ ਪ੍ਰੋਪਰ ਵੇ ਨਾਲ ਕਰਾਇਆ, ਹੁਣ ਵੀ ਜੁਡੀਸ਼ਰੀ ਹੈ।
ਤੁਸੀਂ ਨੋਮੀਨੇਟਿਡ ਹੋ, ਉਵੇਂ ਹੀ ਅਨਿਲ ਮਸੀਹ ਹੋਣੀ ਵੀ ਨੋਮੀਨੇਟਿਡ ਨੇ। ਬਹੁਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਚੱਲ ਰਿਹਾ ਕਿ ਨੋਮੀਨੇਟਿਡ ਬੰਦੇ ਦਾ ਕੀ ਕੰਮ ਹੁੰਦਾ ਹੈ। ਥੋੜਾ ਦੱਸੋ ਅਨਿਲ ਮਸੀਹ ਉਹਨਾਂ ਦੇ ਬਾਰੇ, ਕਿਉਂਕਿ ਉਹ ਜਨਰਲ ਸੈਕਟਰੀ ਵੀ ਨੇ ਬੀਜੇਪੀ ਦੇ ਮਿਨੋਰਟੀ ਮੋਰਚੇ ਦੇ ਉੱਤੇ, ਤਾਂ ਉਹ ਕਹਿੰਦੇ ਉਹਨਾਂ ਨੇ ਤਾਂ ਪੱਖ ਪੂਰਨਾ ਫਿਰ ਬੀਜੇਪੀ ਦਾ ਅਮੂਮਨ ਜੀ ਗੱਲ ਸੀਗੀ।
ਸਰ, ਐਦਾਂ ਹੁੰਦਾ ਹੈ, ਹੁਣ ਕੋਈ ਵੀ ਸਟੇਟ ਦਾ ਗਵਰਨਰ ਲੱਗਦਾ ਹੈ, ਕੋਈ ਕਨਸਟੀਟਿਊਸ਼ਨ ਅਹੁਦੇ ਤੇ ਲੱਗਦਾ ਹੈ, ਉਹ ਨੈਚੁਰਲੀ ਕੋਈ ਪੋਲੀਟੀਕਲ ਪਾਰਟੀ ਨੂੰ ਸੰਬੰਧ ਰੱਖਦਾ ਹੁੰਦਾ ਹੈ ਜਾਂ ਰੱਖ ਚੁੱਕਿਆ ਹੁੰਦਾ ਹੈ। ਉਹ ਇਹ ਜਿਹੜੇ ਕਨਸਟੀਟਿਊਸ਼ਨ ਪੋਸਟ ਹੈ, ਉਹ ਪੋਲੀਟੀਕਲ ਬੰਦਿਆਂ ਨੂੰ ਹੀ ਮਿਲਦੀਆਂ ਹੈ। ਇਹ ਇੱਕ ਸ਼ੁਰੂ ਤੋਂ ਰਿਹਾ ਹੋਇਆ ਹੈ। ਤੁਸੀਂ ਕਿਤੇ ਵੀ ਦੇਖੋਗੇ ਗਵਰਨਰ ਕਿਸੇ ਸਟੇਟ ਦਾ, ਹਰੇਕ ਪੋਲੀਟੀਕਲ ਨੇ ਆਪਣਾ ਲਾਣਾ ਹੁੰਦਾ ਬੰਦਾ, ਪਰ ਇਹ ਕੋਈ ਇਹਦੇ 'ਚ ਕਿਸੇ ਕਨਸਟੀਟਿਊਸ਼ਨ 'ਚ ਦਰਜ।
ਉਹੀ ਗਵਰਨਰ ਨੇ, ਉਹੀ ਐਡਮਿਨਿਸਟ੍ਰੇਸ਼ਨ ਨੇ, ਐਡਮਿਨਿਸਟ੍ਰੇਟਿਵ ਨੇ ਚੰਡੀਗੜ੍ਹ ਦੇ ਜਿਹੜੀਆਂ ਇਹ 9 ਪੋਸਟਾਂ ਸੀਗੀਆਂ ਨੋਮੀਨੇਟਡ ਦੀਆਂ, ਉਹ ਵੀ ਫਿਰ ਬੀਜੇਪੀ ਦੇ ਬੰਦੇ ਦੀ ਸਾਰੀਆਂ ਲਾਈਆਂ?
ਨਹੀਂ ਨਹੀਂ ਸਰ, ਐਦਾਂ ਦੀ ਗੱਲ ਨਹੀਂ ਹੈ। ਕੋਈ ਇੱਕ ਪਾਰਟੀ ਨਾਲ ਤੁਸੀਂ ਜੁੜਨਾ ਇਹ ਕੋਈ ਗੁਨਾਹ ਨਹੀਂ ਹੈ। ਤੁਸੀਂ ਪੱਤਰਕਾਰ ਹੋ, ਤੁਸੀਂ ਕਿਸੇ ਨਾਲ ਵੀ ਜੁੜ, ਤੁਹਾਡੀ ਵਿਚਾਰਧਾਰਾ ਕਿਸੇ ਨਾਲ ਵੀ ਉਹ ਹੋ ਸਕਦੀ ਹੈ।
ਪੱਤਰਕਾਰੀ ਤਾਂ ਆਜ਼ਾਦ ਹੁੰਦੀ ਹੈ। ਵੈਸੇ ਤੁਸੀਂ ਵੀ ਬਤੌਰ ਪੱਤਰਕਾਰ ਹੋ, ਤੁਸੀਂ ਵੀ ਬਤੌਰ ਪੱਤਰਕਾਰ ਹੀ ਜਿਹੜਾ ਹੈ ਆਪਣਾ ਪ੍ਰੋਫੈਸ਼ਨ ਚਲਾਉਂਦੇ ਹੋ ਔਰ ਤੁਸੀਂ ਹਾਲਾਂਕਿ ਨਾਲ ਬੀਜੇਪੀ ਦੇ ਜੁੜੇ ਹੋਏ ਹੋ।
ਸਰ, ਗੱਲ ਇਸ ਤਰ੍ਹਾਂ ਹੈ, ਦੇਖੋ, ਵਿਚਾਰਧਾਰਾ ਹੈ, ਤੁਸੀਂ ਕਿਸੇ ਨੂੰ ਵੀ ਵੋਟ ਦੇ, ਡੈਮੋਕ੍ਰੈਟਿਕ ਸੈਟਅਪ ਹੈ, ਤੁਸੀਂ ਕਿਸੇ ਨੂੰ ਵੀ ਵੋਟ, ਪੱਤਰਕਾਰ ਹੋਣ ਦਾ, ਵਕੀਲ ਹੋਣ ਦਾ, ਹੁਣ ਵਕੀਲ ਹੈ, ਬਥੇਰੀ ਪੋਸਟਾਂ ਤੇ ਬੈਠੇ ਹੈ, ਬਾਰ ਕੌਂਸਲ ਦੇ ਮੈਂਬਰ ਹੈ ਤੇ ਬੜੇ ਵੱਡੇ ਉਹਦੇ ਅਹੁਦੇ, ਉਹ ਕਿਤੇ ਵੀ ਬੈਠ ਸਕਦੇ ਹੋ। ਹੁਣ ਇੱਕ ਆਈਏਐਸ ਰਿਟਾਇਰ ਹੁੰਦਾ ਅਫਸਰ, ਉਹਨਾਂ ਨੂੰ ਆਪਾਂ ਚੀਫ ਇਨਫੋਰਮੇਸ਼ਨ ਕਮਿਸ਼ਨਰ ਲੱਗ ਰਹੇ ਹੈ, ਕੋਈ ਕੁਛ ਲੱਗ ਰਿਹਾ ਹੈ, ਤੇ ਇਹਦਾ ਮਤਲਬ ਇਹ ਨਹੀਂ ਤੁਸੀਂ ਪੱਤਰਕਾਰ ਹੋ ਤੇ ਤੁਸੀਂ ਇੱਕ ਇਹ ਕਰਤਾ ਵੀ ਤੁਹਾਡੀ ਵਿਚਾਰਧਾਰਾ ਖਤਮ ਹੋ ਗਈ ਹੈ ਜਾਂ ਤੁਸੀਂ ਆਜ਼ਾਦ ਨਹੀਂ ਹੋ। ਉਹ ਤੁਹਾਡਾ ਪ੍ਰੋਫੈਸ਼ਨ ਹੈ, ਰੋਜ਼ੀ ਰੋਟੀ ਹੈ। ਪ੍ਰੋਫੈਸ਼ਨ ਤੇ ਇੱਕ ਡੈਮੋਕ੍ਰੈਟਿਕ ਸੈਟਅਪ ਇਹ ਅਲੱਗ ਚੀਜ਼ ਹੈ।
ਪਰ ਗੱਲ ਇਹ ਹੈ ਕਿ ਜਿਹੜਾ ਬੰਦਾ ਪਾਰਟੀ ਨਾਲ ਹੀ ਜੁੜਿਆ ਹੋਵੇ, ਚਲੋ ਤੁਸੀਂ ਤਾਂ ਜਰਨਲਿਸਟ ਹੋ, ਤੁਸੀਂ ਤਾਂ ਫੇਰ ਤੁਹਾਨੂੰ ਥੋੜਾ ਸੈਪਰੇਟ ਕਰ ਸਕਦੇ ਆ, ਜਿਹੜਾ ਬੰਦਾ ਬੀਜੇਪੀ ਦਾ ਜਨਰਲ ਸੈਕਟਰੀ ਹੋਵੇ ਮਿਨੋਰਟੀ ਮੋਰਚੇ ਦਾ, ਤਾਂ ਉਸ ਤੋਂ ਕੀ ਫਿਰ ਉਮੀਦ ਰੱਖ ਸਕਦੀ ਹੈ ਕਿ ਉਹ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾ ਦੇਵੇ? ਕਿਉਂਕਿ ਪਹਿਲਾਂ ਵੀ ਬਹਾਨਾ ਮਾਰਿਆ ਗਿਆ, ਕਹਿੰਦੇ ਕਿ ਮੇਰੀ ਪਿੱਠ ਦੇ ਵਿੱਚ, ਮੇਰੀ ਰੀੜ੍ਹ ਦੀ ਹੱਡੀ 'ਚ ਦਰਦ ਹੈ। ਸੀਐਮ ਕਹਿੰਦੇ ਕਿ ਸਪਾਈਨ ਦੇ ਵਿੱਚ ਦਰਦ ਨਹੀਂ ਸੀ, ਉਹ ਕਹਿੰਦੇ ਹੈ ਹੀ ਸਪਾਈਨਲੈਸ, ਕਹਿੰਦੇ ਉਹਨਾਂ ਦੀ ਰੀੜ੍ਹ ਦੀ ਹੱਡੀ ਨਹੀਂ, ਉਹਨਾਂ ਦਾ ਕੋਈ ਵਜੂਦ ਹੀ ਨਹੀਂ।
ਸਰ, ਐਦਾਂ ਗੱਲ ਹੈ, ਦੇਖੋ, ਤੁਸੀਂ ਕਿਹਾ ਬਹਾਨਾ ਮਾਰਿਆ ਗਿਆ, ਆਪਾਂ ਕਿਸ ਤੱਤ ਤੇ ਕਹਿ ਰਹੇ ਹਾਂ? ਸਾਡੇ ਕੋਲ ਮੈਡੀਕਲ ਰਿਪੋਰਟਾਂ ਦੇਖੋ, ਨਾ ਤਾਂ ਆਪਣੇ ਕੋਲ ਮੈਡੀਕਲ ਰਿਪੋਰਟ ਹੈ। ਹੁਣ ਬਹਾਨਾ ਹੈਗਾ, ਤੁਹਾਨੂੰ ਉਰੇ ਖੜੇ ਹੈ, ਤੁਹਾਡਾ ਇੱਕਦਮ ਕੁਝ ਵੀ ਹੋ ਸਕਦਾ ਹੈ। ਮੈਂ ਖੜਿਆ ਸੜਕ ਤੇ ਜਾ ਰਿਹਾ, ਬਥੇਰਾ ਨੂੰ ਹਾਰਟ ਅਟੈਕ ਹੁੰਦਾ ਮਾਰਕੀਟ 'ਚ। ਹੁਣ ਇਹਦਾ ਮਤਲਬ ਇਹ ਨਹੀਂ ਹੈ।
ਕੀ ਲੱਗਦਾ ਕਿ ਇਸ ਦੀ ਜਗ੍ਹਾ ਤੇ ਕਿਸੇ ਹੋਰ ਨੂੰ ਲਾਇਆ ਜਾ ਸਕਦਾ ਸੀਗਾ ਪ੍ਰੀਜ਼ਾਈਡਿੰਗ ਅਫਸਰ, ਕੋਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿ ਕੋਈ ਬਾਹਰੋਂ ਵੀ ਨਿਯੁਕਤ ਕੀਤਾ ਜਾ ਸਕਦਾ?
ਸਰ, ਐਦਾਂ ਹੈ, ਜਦੋਂ ਇੱਕਦਮ ਇਹਦੇ ਖਿਲਾਫ ਕੋਰਟ ਚਲੇ ਗਏ ਤੇ ਮਾਮਲਾ ਕੋਰਟ ਦੇ ਵਿਚਾਰ ਅਧੀਨ ਹੋ ਗਿਆ। ਜਦੋਂ ਮਾਮਲਾ ਕੋਰਟ ਦੇ ਵਿਚਾਰ ਅਧੀਨ ਹੁੰਦਾ ਨਾ ਜੀ ਕੋਈ ਵੀ, ਤੁਸੀਂ ਉਹਦੇ ਤੇ ਕੋਈ ਐਕਸ਼ਨ ਨਹੀਂ ਲੈ ਸਕਦੇ, ਕਿਉਂਕਿ ਜਦੋਂ ਤੱਕ ਕੋਰਟ ਦਾ ਮਾਮਲਾ ਵਿਚਾਰ ਅਧੀਨ ਹੈ। ਉਹ ਕੋਰਟ ਦਾ ਮਾਮਲਾ ਵਿਚਾਰ ਅਧੀਨ ਸੀ, ਉਹਦੇ ਤੇ ਕੋਈ ਇਹ ਆਪਣਾ ਮੈਡੀਕਲੀ ਹਸਪੀਟਲਾਈਜ਼ ਸੀ ਤੇ ਵਿਚਾਰ ਅਧੀਨ ਆ ਕੇ ਜੋ ਕੋਰਟ ਦਾ ਆਦੇਸ਼ ਹੈ ਉਹਦਾ ਪਾਲਣ ਲੱਗਿਆ। ਜੇ ਕੋਰਟ ਕਹਿੰਦੀ ਹੋਰ ਲਾਣਾ ਹੈ, ਹੋਰ ਲੱਗਣਾ ਸੀ।
ਆਮ ਆਦਮੀ ਪਾਰਟੀ ਔਰ ਕਾਂਗਰਸ ਤਾਂ ਇਹੀ ਗੱਲ ਕਹਿ ਰਹੀ ਹੈ, ਕਹਿੰਦੇ ਕਿ ਅੱਜ ਲੋਕਤੰਤਰ ਦੀਆਂ ਤੁਸੀਂ ਧੱਜੀਆਂ ਹੀ ਉਡਾ ਦਿੱਤੀਆਂ। ਕੌਂਸਲਰ ਵੀ ਇਹੀ ਸ਼ਿਕਾਇਤ ਕਰਦੇ ਹੋਏ ਨਜ਼ਰ ਆਏ ਨੇ ਕਿ ਜੋ ਫ੍ਰੀ ਐਂਡ ਫੇਅਰ ਜੋ ਪਿਛਲੇ ਸਾਲਾਂ ਦੇ ਵਿੱਚ ਹੁੰਦਾ ਹੋਇਆ ਨਜ਼ਰ ਆਇਆ, ਜਿਸ ਤਰੀਕੇ ਨਾਲ ਪ੍ਰੋਸੈਸ ਹੁੰਦਾ ਸੀ, ਜਿਸ ਤਰੀਕੇ ਨਾਲ ਚੋਣ ਹੁੰਦੇ ਸੀ, ਚੁਣਿਆ ਜਾਂਦਾ ਸੀਗਾ ਉਮੀਦਵਾਰ, ਕਹਿੰਦਾ ਉਹ ਅੱਜ ਇਸ ਕੁਝ ਵੀ ਨਹੀਂ ਦੇਖਣ ਨੂੰ ਮਿਲਿਆ।
ਸਰ, ਫ੍ਰੀ ਐਂਡ ਫੇਅਰ ਤਾਂ ਇਦਾਂ ਹੈ, ਹੁਣ ਆਪ ਹੈ ਗਠਬੰਧਨ, ਫੇਰ ਦੱਸਦੇ ਹੋ ਤੁਸੀਂ, ਇੱਕ ਬੰਦਾ ਕਾਂਗਰਸ ਤੋਂ ਜਿੱਤ ਗਿਆ, ਗਠਬੰਧਨ ਦੇ ਖਿਲਾਫ ਕਿਸੇ ਨੇ ਆਪ ਨੂੰ ਲੋਕਾਂ ਨੇ ਵੋਟ ਪਾਈ ਹੈ ਵੀ ਉਹ ਕਾਂਗਰਸ ਤੋਂ ਦੁਖੀ ਸੀ, ਤੇ ਉਹ ਤੋਂ ਬਾਅਦ ਕੀ ਹੋਇਆ? ਇਹਨਾਂ ਨੇ ਗਠਬੰਧਨ ਕਰ ਲਿਆ। ਇਹ ਤੁਸੀਂ ਜੇ ਤੁਹਾਡੀ ਨਜ਼ਰ 'ਚ ਇਹ ਚੀਜ਼ ਫੇਅਰ ਹੈ?
ਨਹੀਂ, ਦੇਖੋ, ਉਹ ਤਾਂ ਫੈਸਲਾ ਲੋਕਾਂ ਨੇ ਕਰਨਾ ਹੁੰਦਾ ਹੈ ਨਾ, ਉਹ ਲੋਕਾਂ ਨੇ ਫੈਸਲਾ, ਲੋਕਾਂ ਨੇ ਵੋਟ ਪਾਣੀ ਹੈ, ਲੋਕਾਂ ਨੇ ਆਪਣੀ ਗੱਲ ਰੱਖਣੀ ਹੈ, ਅਸੀਂ ਤਾਂ ਸਿਰਫ ਪ੍ਰੈਜ਼ੈਂਟ ਕਰ ਸਕਦੇ ਹਾਂ ਫੈਕਟਸ, ਹੈ ਨਾ?
ਸਰ, ਦੇਖੋ ਜੀ, ਲੋਕਾਂ ਨੇ ਫੈਸਲਾ ਕਰਨਾ ਹੈ। ਹੁਣ ਉਰੇ ਵੀ ਇਹਨਾਂ ਦੇ ਹੁਣ ਕਾਂਗਰਸ ਨੇ ਕ੍ਰੋਸ ਵੋਟ ਕੀਤੀ ਹੈ ਜੀ ਉਰੇ। ਹੁਣ ਇਹ ਕਹਿਣੇ ਨੂੰ ਤਾਂ ਜੋ ਮਰਜ਼ੀ ਕਹੀ ਜਾਣ ਵੋਟਾਂ।
ਤੁਹਾਡੇ ਕੋਲ ਕੋਈ ਸਬੂਤ ਹੈ ਕ੍ਰਾਸ ਵੋਟ ਕੀਤੀ ਦਾ?
ਸਰ, ਦੇਖੋ, ਸਬੂਤ ਤਦੇ ਜਿੱਤੇ ਆ।
ਤਦ ਇਹਦਾ ਮਤਲਬ ਕਿ ਕਾਂਗਰਸ ਨੇ ਕੀਤੀ ਹੈ। ਉੱਥੇ ਜਿਹੜੀ ਇਨਵੈਲਿਡ ਹੋਈ ਹੈ, ਉਹ ਕਾਂਗਰਸ ਨੇ ਕੀਤੀ ਹੈ।
ਕੀ ਕਾਂਗਰਸ ਨੇ ਜਾਣਬੁੱਝ ਕੇ ਕੀਤੀਆਂ?
ਸਰ, ਇਹ ਨਹੀਂ ਮੈਨੂੰ ਪਤਾ, ਪਰ ਜਿੱਧਰ ਤੱਕ ਸਾਨੂੰ ਲੱਗਦਾ ਹੈ, ਇਹ ਸਾਡਾ ਵਿਊ ਹੈ, ਮੈਂ ਵਿਊ ਦੇ ਰਿਹਾ ਉਰੇ ਕਿ ਜਿਹੜੀ ਇਨਵੈਲਿਡ।
ਪਰ ਅਨਿਲ ਮਸੀਹ ਹੋਣੀ ਉਹ ਕਾਟੇ ਕਿਉਂ ਮਾਰਦੇ ਹੋ ਨਜ਼ਰ ਆਏ? ਕਿਉਂ ਕਾਟੇ ਮਾਰ ਰਹੇ ਸੀ ਉਹ?
ਸਰ, ਉਹ ਕਾਟੇ ਨਹੀਂ ਮਾਰੇ, ਉਹਨਾਂ ਨੇ ਸਾਈਨ ਕਰਨੇ ਹੁੰਦੇ ਆ, ਹਰੇਕ ਚੀਜ਼ ਤੇ ਸਾਈਨ ਕਰਨੇ ਹੁੰਦੇ ਆ। ਕੋ ਨਹੀਂ ਨਹੀਂ
ਪਰ ਸੀਐਮ ਨੇ ਵੀ ਸਵਾਲ ਚੁੱਕਿਆ, ਕਹਿੰਦੇ ਜੇ ਇੱਕ ਵਾਰ ਪਹਿਲਾਂ ਸਾਈਨ ਕਰ ਦਿੱਤੇ, ਸਾਈਨ ਕਰਕੇ ਉਹ ਬੈਲਟ ਪੇਪਰ ਦਿੱਤਾ, ਫਿਰ ਕਹਿੰਦੇ ਦੂਜੀ ਵਾਰ ਕਿਉਂ ਸਾਈਨ ਕਰਨ ਲੱਗ ਗਏ ਸੀ?
ਸਰ, ਦੇਖੋ, ਇਹ ਕਾਟਿਆਂ ਦਾ ਮੈਨੂੰ ਨਹੀਂ ਲੱਗਦਾ ਵੀ ਕੋਈ ਕਾਟਾ ਵੱਜਿਆ ਹੋਣਾ ਹੈ। ਉਹ ਪੜ੍ਹੇ ਲਿਖੇ ਬੜੇ ਸੱਭਿਆਚਾਰਕ।
ਵੀਡੀਓ ਆ ਗਈ ਸਿੰਘ ਸਾਹਿਬ, ਵੀਡੀਓਜ਼ ਆ ਗਈਆਂ ਨੇ ਸਾਹਮਣੇ, ਬਹੁਤ ਸਰਕੂਲੇਟ ਹੋ ਰਹੀਆਂ, ਤੁਹਾਨੂੰ ਵੀ ਦਿਖਾ ਦਿੰਦੇ ਆ WhatsApp ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਭਰ ਗਿਆ ਹੁਣ ਸੋਸ਼ਲ ਮੀਡੀਆ ਸਾਰਾ ਉਹ ਅਨਿਲ ਮਸੀਹ ਉਹਨਾਂ ਦੀ ਵੀਡੀਓ ਦੇ ਨਾਲ ਹੀ, ਜਿਸ 'ਚੋਂ ਕਾਟੇ ਮਾਰਦੇ ਨਜ਼ਰ ਆ ਰਹੇ ਨੇ।
ਸਰ, ਮੈਂ ਤਾਂ ਹੁਣੇ ਉੱਪਰੋਂ ਆਇਆ, ਮੈਂ ਕੋਈ ਵੀਡੀਓ ਹਜੇ ਦੇਖੀ ਨਹੀਂ। ਮੈਂ ਤਾਂ ਫੋਨ ਸਾਡੇ ਜਮ੍ਹਾਂ ਹੋਏ ਹੋਏ ਸੀ, ਮੈਂ ਤਾਂ ਹੁਣੇ ਔਨ ਕੀਤਾ ਫੋਨ, 5 ਮਿੰਟ ਹੋਏ ਆ ਮੈਨੂੰ ਫੋਨ ਔਨ ਕਰੇ ਤੋਂ, ਤੇ ਉਹਦੇ ਤੇ ਹੀ ਹਜੇ ਮੈਂ ਚੈੱਕ ਕਰ ਲੂੰਗਾ ਜੀ ਕੀ ਹੋਇਆ ਹੈਗਾ, ਕਿਉਂਕਿ ਮੈਨੂੰ ਹਜੇ ਵੀਡੀਓ ਤਾਂ ਮੈਂ ਦੇਖੀ ਨਹੀਂ, ਮੈਂ ਉਹਦੇ ਤੇ ਕਮੈਂਟ ਕਿਵੇਂ ਕਰ ਸਕਦਾ ਵੀ ਉਹਦੇ 'ਚ ਹੋਇਆ ਕੀ ਹੈ।
ਜੇ ਹੁੰਦਾ, ਜੇ ਮੰਨ ਲਓ ਜੇ ਕਾਟੇ ਵੱਜੇ ਹੁੰਦੇ ਨੇ, ਫਿਰ ਤੁਸੀਂ ਤੁਹਾਡੇ ਕੀ ਇਸ ਦੇ ਉੱਤੇ ਪੱਖ ਹੋਊ?
ਸਰ, ਦੇਖੋ ਜੀ, ਜੇ ਉਹ ਮੈਂ ਤਾਂ ਆਪ ਕਹਿ ਰਿਹਾ ਜੁਡੀਸ਼ਰੀ ਹੈ, ਇਫ ਕੋਈ ਕਿਸੇ ਨਾਲ ਕੁਝ ਗਲਤ ਹੋਇਆ ਤਾਂ ਜੁਡੀਸ਼ਰੀ ਹੈ, ਇਹਦੇ 'ਚ ਕੀ ਦਿੱਕਤ ਹੈ?
ਪਰ ਜੁਡੀਸ਼ਰੀ 'ਚ ਅਸੀਂ ਦੇਖਿਆ ਲੰਬੇ ਲੰਬੇ ਕੇਸ ਪੈ ਜਾਂਦੇ ਨੇ। ਇਸ ਤੋਂ ਪਹਿਲਾਂ ਤੁਹਾਨੂੰ ਦੇਖਿਆ ਹੋਊਗਾ ਮਿਊਨਿਸਪਲ ਕਾਰਪੋਰੇਸ਼ਨ ਦੀ ਸਰਬਜੀਤ ਉਹਨਾਂ ਦਾ ਮੈਟਰ ਹੈ, ਉਹ ਅਜੇ ਤੱਕ ਹਾਈ ਕੋਰਟ ਦੇ ਵਿੱਚ ਚੱਲਦਾ ਪਿਆ, ਇਹ ਵੀ ਚਲਾ ਜਾਊਗਾ ਇਸ ਸਾਲ, ਇਹ ਵੀ ਟੱਪ ਜਾਣਾ, ਅਗਲਾ ਮੇਅਰ ਦੀ ਚੁਣਾਵ ਵੀ ਹੋ ਜਾਣੇ ਹੈ। ਕੀ ਮੇਨ ਮਨਸ਼ਾ ਇਹੀ ਸੀ ਬੀਜੇਪੀ ਦੀ ਕਿ ਕੁਰਸੀ ਨਹੀਂ ਹੱਥ ਦੇ ਵਿੱਚੋਂ ਜਾਣੀ ਚਾਹੀਦੀ?
ਨਹੀਂ ਸਰ, ਇੱਦਾਂ ਦੀ ਮਨਸ਼ਾ ਨਹੀਂ ਹੈ, ਕਿਸੇ ਦੀ ਮਨਸ਼ਾ ਨਹੀਂ ਸੀ ਇਹ ਕਿਸੇ ਦੀ ਹੁੰਦੀ ਵੀ ਨਹੀਂ ਹੈ। ਪਰ ਹੁਣ ਮੈਂ ਜੁਡੀਸ਼ਰੀ ਸਿਸਟਮ ਨੂੰ ਮੈਂ ਚੈਲੰਜ ਨਹੀਂ ਕਰ ਸਕਦਾ, ਕਿਉਂਕਿ ਜੁਡੀਸ਼ਰੀ ਦਾ ਹੁਣ ਮੈਨੂੰ ਨਹੀਂ।
ਜਦੋਂ ਤੁਸੀਂ ਸਵੇਰੇ ਆਏ ਤਾਂ ਤੁਹਾਡੇ ਜ਼ਿਹਨ 'ਚ ਕੀ ਸੀ? ਤੁਹਾਨੂੰ ਲੱਗਦਾ ਸੀ, ਕਿਉਂਕਿ ਅੰਕੜਾ ਤੁਹਾਡਾ ਤਾਂ 15 ਦਾ ਬਹੁਤ ਘੱਟ ਸੀਗਾ, ਤੁਹਾਨੂੰ ਤਾਂ ਇਦਾਂ ਹੀ ਲੱਗਦਾ ਹੋਊਗਾ ਕਿ ਅਸੀਂ ਤਾਂ ਇਹ ਵੋਟ ਹਾਰ ਰਹੇ ਹਾਂ?
ਨਹੀਂ ਸਰ, ਇਹ ਨਹੀਂ ਹੁੰਦਾ। ਅੰਕੜਾ ਕੀ ਹੁੰਦਾ ਹੈ, ਇਹ ਵੋਟਾਂ ਹੈ। ਵੋਟਾਂ ਹੁਣ ਤੁਹਾਡੀ ਕਿਸੇ ਕੈਂਡੀਡੇਟ ਬਣਦੀ ਹੈ, ਉਹ ਦੂਜਾ ਕੈਂਡੀਡੇਟ ਉਹਨੂੰ ਵੋਟ ਪਾ ਜਾਂਦਾ ਹੈਗਾ। ਪਹਿਲਾਂ ਵੀ ਇੱਦਾਂ ਹੁੰਦਾ ਹੋਇਆ, ਪਿਛਲੀ ਵਾਰ ਵੀ ਇੱਦਾਂ ਹੋਇਆ ਸੀ। ਹੁਣ ਤੁਸੀਂ ਹੋ, ਤੁਸੀਂ ਇੱਕ ਪਾਰਟੀ ਦੇ ਹੋ, ਤੁਹਾਡੀ ਕਿਸੇ ਉੱਧਰ ਦੂਜੇ ਪਾਸੇ ਬਣਦੀ ਹੈ, ਤੁਸੀਂ ਨਹੀਂ ਚਾਹੁੰਦੇ ਪਾਰਟੀ ਨੂੰ, ਉਹ ਦੂਜੇ ਪਾਸੇ ਪਾ ਦਿੰਦੇ ਹੈ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਅੰਕੜਾ ਬੀਜੇਪੀ ਦਾ ਉਹ ਹੈ। ਹੁਣ ਵੋਟਾਂ ਜਦੋਂ ਕ੍ਰੋਸ ਹੁੰਦੀਆਂ, ਤੁਹਾਨੂੰ ਪਤਾ ਹੀ ਪਿਛਲੀ ਵਾਰੀ ਵੀ ਸਾਨੂੰ 13 ਦੀ ਜਗ੍ਹਾ 14 ਪਈਆਂ ਸੀ। ਇਹਦਾ ਮਤਲਬ ਸਾਨੂੰ ਕਿਸੇ ਨੇ ਪਾਈ ਹੈ, ਜਾਂ ਕਾਂਗਰਸ ਨੇ ਜਾਂ ਆਪ ਨੇ ਪਾਈ।
ਅਕਾਲੀ ਦਲ ਨੇ ਵੀ ਇਸ ਵਾਰ ਤੁਹਾਨੂੰ ਵੋਟ ਪਾਈ ਹੈ ਕਿ ਨਹੀਂ?
ਸਰ, ਮੈਨੂੰ ਨਹੀਂ ਇਹਦੇ ਬਾਰੇ ਪਤਾ, ਇਹਦੇ ਬਾਰੇ ਮੇਰਾ ਕੋਈ ਕਮੈਂਟ ਨਹੀਂ, ਕਿਉਂਕਿ ਜਿਹੜੀ ਚੀਜ਼ ਦਾ ਮੈਨੂੰ ਪਤਾ ਨਹੀਂ ਮੈਂ ਕਿਵੇਂ ਕਹਿ ਸਕਦਾ।
ਔਰ ਇਸ ਦੇ ਨਾਲ ਨਾਲ ਜਿਸ ਤਰੀਕੇ ਨਾਲ ਇਹ ਪ੍ਰੋਸੈਸ ਹੋਇਆ, ਜਿਸ ਤਰੀਕੇ ਦੇ ਨਾਲ ਤਸਵੀਰਾਂ ਹੁਣ ਚੱਲ ਰਹੀਆਂ ਨੇ, ਜੋ ਮੰਗ ਜਿਹੜੀ ਹੈ ਆਮ ਆਦਮੀ ਪਾਰਟੀ ਔਰ ਖਾਸ ਤੌਰ ਦੇ ਉੱਤੇ ਕਾਂਗਰਸ ਕਰ ਰਹੀ ਹੈ ਕਿ ਦੇਸ਼ ਧਰੋਹ ਦਾ ਪਰਚਾ ਹੋਣਾ ਚਾਹੀਦਾ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ, ਤੁਹਾਡਾ ਇਸ ਦੇ ਉੱਤੇ ਕੀ ਟੇਕ ਹੈ?
ਸਰ, ਦੇਖੋ ਜੀ, ਬੜੇ ਕਨਸਟੀਟਿਊਸ਼ਨ ਦੇ ਨਾਲ ਇਹ ਚੀਜ਼ ਹੋਈ ਹੈ। ਦੇਸ਼ ਧਰੋਹ ਦੀ ਮੈਨੂੰ ਤਾਂ ਲੱਗਦੀ ਨਹੀਂ ਇਹਦੇ 'ਚ ਕੋਈ ਗੱਲ ਹੋਈ ਹੋਵੇ ਦੇਸ਼ ਦੇ ਖਿਲਾਫ, ਕਿਉਂਕਿ ਜਦੋਂ ਤੁਹਾਡੇ ਇੱਕ ਪ੍ਰੋਸੀਡਿੰਗ ਅਥਾਰਟੀ ਹੈ, ਤੁਸੀਂ ਉਹਨੂੰ ਚੈਲੰਜ ਕਰ ਰਹੇ ਹੋ ਤੇ ਉਹ ਤੋਂ ਪਰਚੇ ਖੋਹ ਕੇ ਪਾੜ ਰਹੇ ਹੋ। ਉਹਦੀ ਵੀ ਵੀਡੀਓ ਹੈ, ਵੀਡੀਓ ਬਣੀ ਹੋਈ ਆਲਰੇਡੀ। ਉਹਨਾਂ ਦਾ ਇੱਕ ਕਾਉਂਸਲਰ ਨਾ ਜੀ ਮੇਅਰ ਦੇ ਉੱਤੇ ਜਾ ਕੇ ਪਰਚੀਆਂ ਖੋਹ ਰਿਹਾ ਹੈ ਤੇ ਜਿਹੜੇ ਗਾਰਡ ਖੜੇ ਹੁੰਦੇ ਆ ਆਪਣੇ ਉਹ ਉਹਨਾਂ ਨੂੰ ਮਾਰਸ਼ਲ, ਉਹਨਾਂ ਨੂੰ ਹਟਾ ਰਹੇ ਹੈ।
ਮਾਰਸ਼ਲ
ਮੇਰਾ ਉਹਨੂੰ ਵੀਡੀਓ ਦੇਖਣੀ ਚਾਹੀਦੀ ਹੈ ਤੇ ਜਦੋਂ ਪਤਾ ਲੱਗੂਗਾ ਵੀ ਦੇਸ਼ ਧਰੋਹ ਦਾ ਕਿਤੇ ਪਰਚਾ ਹੋਣਾ, ਹੋ ਸਕਦਾ ਇਹਨਾਂ ਤੇ ਨਾ ਹੋ ਜਾਏ, ਜਿਹੜੇ ਜਿਵੇਂ ਕਿਸੇ ਤੇ ਜਾ ਕੇ ਵੋਟਾਂ ਪਾੜਨੀਆਂ। ਸਰ, ਇਹ ਤੋਂ ਵੱਡੀ ਡੈਮੋਕ੍ਰੇਸੀ ਦੀ ਹੱਤਿਆ ਮੈਨੂੰ ਨਹੀਂ ਪਤਾ ਵੀ ਇਹ ਕੀ ਹੈ, ਕਿਉਂਕਿ ਉਹ ਰਿਕਾਰਡਿੰਗ ਹੈ।
ਤੁਹਾਡੇ ਪੋਲੀਟੀਕਲ ਕਰੀਅਰ ਦੇ ਵਿੱਚ ਤੁਸੀਂ ਕਦੀ ਇਹੋ ਜਿਹੀ ਤਸਵੀਰ ਪਹਿਲਾਂ ਦੇਖੀ ਹੈ ਕਿ ਤੁਹਾਨੂੰ ਲੱਗਦਾ ਕਿ ਇਸ ਵਾਰ ਸਵਾਲ ਹੀ ਮੁੱਛ ਦਾ ਬਣ ਗਿਆ ਸੀਗਾ ਇੱਕ ਪਾਸੇ, ਕਿਉਂਕਿ ਇੰਡੀਆ ਅਲਾਇੰਸ ਦਾ ਟੈਸਟ ਵੀ ਸੀਗਾ ਔਰ ਦੂਸਰੇ ਪਾਸੇ ਬੀਜੇਪੀ ਵੀ ਚਾਹੁੰਦੀ ਸੀ ਕਿ ਇਹ ਕੁਰਸੀ ਵੀ ਅਸੀਂ ਆਪਣੇ ਹੱਥਾਂ ਦੇ ਵਿੱਚੋਂ ਜਾਣ ਨਹੀਂ ਦੇਣੀ?
ਨਹੀਂ ਸਰ, ਇਹ ਨਹੀਂ ਆਪਾਂ ਕਹਿ ਸਕਦੇ ਵੀ ਪੋਲੀਟੀਕਲ ਕੈਰੀਅਰ 'ਚ ਦੇਖੀ, ਮੇਰੇ ਪਿਤਾ ਜੀ ਸਰਪੰਚ ਸੀ, ਉਹ ਆਪਣੇ ਪਿੰਡ ਦੇ ਬੜੇ ਸਾਲ ਸਰਪੰਚ ਰਹੇ ਹੈ।
ਨਹੀਂ, ਮੈਂ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਦੀ ਗੱਲ ਕਰ ਰਿਹਾ, ਜਿਵੇਂ ਅੱਜ ਦੀ ਇਹ ਤਸਵੀਰ ਦੇਖਣ ਨੂੰ ਮਿਲੀ।
ਮੈਂ ਸਰ ਉਹਦੀ ਉਹ ਗੱਲ ਦੱਸ ਰਿਹਾ, ਮੇਰੇ ਦਾਦਾ ਜੀ ਵੀ ਪੰਚਾਇਤ ਸੀ। ਇਹ ਸਿਸਟਮ ਅਸੀਂ ਤਾਂ ਬਚਪਨ ਤੋਂ ਦੇਖਿਆ ਹੋਇਆ, ਅਸੀਂ ਤਾਂ ਇਹ ਸਿਸਟਮ ਜੰਮੇ। ਜਦੋਂ ਇਲੈਕਸ਼ਨ ਹੁੰਦੀ ਹੈ ਨਾ, ਸ਼ਹਿਰ ਬੜਾ ਛੋਟਾ ਹੈ, ਛੋਟੀ ਜਿਹੀ ਗੱਲ ਵੱਡੀ ਬਣਾ ਕੇ ਦਿਖਾਈ ਜਾਂਦੀ ਹੈ। ਅੱਛਾ, ਜਿਹੜੀ ਚੀਜ਼ ਦਿਖਾਣੀ ਹੋਏ ਉਹ ਦਿਖਦੀ ਨਹੀਂ, ਜਿਹੜੀ ਨਹੀਂ ਦਿਖਾਣੀ ਹੋਏ ਦਿਖਦੀ ਹੈ। ਹੁਣ ਬਾਂਸਲ ਸਾਹਿਬ ਇੰਨੀ ਦੇਰ ਮੰਤਰੀ ਰਹੇ ਹੈ ਜੀ, ਉਹ ਮੈਂ ਪਿੰਡ ਤੋਂ ਬਿਲੋਂਗ ਕਰਦਾ, ਮੈਨੂੰ ਦੱਸੋ ਉਰੇ ਦੇ ਕਿਸਾਨਾਂ ਵਾਸਤੇ ਉਹਨਾਂ ਨੇ ਕਿਆ ਕਰਿਆ? ਪੰਜਾਬ, ਹਰਿਆਣਾ ਸਾਰੇ ਪਾਸੇ ਲੈਂਡ ਪੂਲਿੰਗ ਸਕੀਮਾਂ ਹੈ, ਇੱਕ ਬੈਟਰਮੈਂਟ ਹੈ। ਸਾਡਾ ਤਾਂ ਜਿੱਧਰ ਧਿਆਨ ਦੇਣਾ ਚਾਹੀਦਾ, ਜਿੰਨਾ ਉਹ ਇੱਧਰ ਜ਼ੋਰ ਲਾਉਂਦੇ ਆ ਨਾ ਜੀ, ਉੱਧਰ ਪ੍ਰੋਪਰ ਲਾਣ ਨਾ ਕਿਸੇ ਪਿੰਡਾਂ ਵੱਲ। 23 ਪਿੰਡ ਹੈ ਜੀ, 23 ਪਿੰਡਾਂ ਦੀ 3-4 ਲੱਖ ਵੋਟ ਹੈ ਤੇ ਉੱਧਰ ਧਿਆਨ ਨਹੀਂ ਲਾਉਂਦੇ। ਉਰੇ ਸਾਰੇ ਕੈਮਰੇ ਵੀ ਲਾਤੇ, ਚੀਫ ਮਿਨਿਸਟਰ ਵੀ ਇਨਵੋਲਵ ਕਰਤਾ, ਪੰਜਾਬ ਵੀ ਕਰਤਾ, ਫਲਾਣਾ ਕਰਤਾ। ਇੰਨਾ ਜ਼ਿਮੀਂਦਾਰਾਂ ਵੱਲ ਧਿਆਨ ਲਾਇਆ ਹੁੰਦਾ ਨਾ ਇਹਨਾਂ ਨੇ, ਪਿੰਡਾਂ ਵੱਲ ਲਾਇਆ ਹੁੰਦਾ, ਇਹ ਨੌਬਤ ਨਾ ਆਂਦੀ ਜੀ। ਮੈਜੋਰਟੀ ਨਾਲ ਤੁਸੀਂ ਆਓ, ਲੋਕਾਂ ਦਾ ਕੰਮ ਕਰੋ, ਆਓ। ਇੰਨੇ ਇੰਨੇ ਸਾਲ ਮੰਤਰੀ ਰਹੇ ਲੈ ਤੇ ਉਹਨਾਂ ਨੇ ਅੱਜ ਤੱਕ ਕਰਿਆ ਕੀ ਹੈਗਾ? ਪਿੰਡਾਂ ਦੀ ਹੁਣ ਮੈਜੋਰਟੀ ਆ ਉਰੇ, ਕੌਂਸਲਰ ਪਿੰਡਾਂ ਦੇ ਹੈਗੇ। ਹੁਣ ਵੀ ਇੱਕ ਸੀਨੀਅਰ ਡਿਪਟੀ ਮੇਅਰ ਪਿੰਡ ਤੋਂ ਆਇਆ, ਇੱਕ ਕਲੋਨੀ ਤੋਂ ਆਪਣਾ ਸੋਨਕਰ ਮੇਅਰ ਆਇਆ, ਇੱਕ ਸ਼ਹਿਰ ਤੋਂ ਆਇਆ ਡਿਪਟੀ ਮੇਅਰ। ਬੀਜੇਪੀ ਨੇ ਪ੍ਰੋਪਰ ਤਿੰਨੇ ਸੀਟਾਂ ਵੰਡੀਆਂ ਹੈਗੀਆਂ। ਤੇ ਸਰ ਮੇਰਾ ਤਾਂ ਇਹ ਹੈ, ਇਹ ਛੋਟੇ ਛੋਟੇ ਐਲੀਗੇਸ਼ਨਾਂ 'ਚ ਕੁਝ ਨਹੀਂ ਪਿਆ। ਦੇਸ਼ ਧਰੋਹ ਦਾ, ਦੇਸ਼ ਧਰੋਹ ਦਾ ਕਰਨਾ ਚਾਹੀਦਾ ਉਹਨਾਂ ਤੇ ਕਰੋ ਜਿਨ੍ਹਾਂ ਨੇ 23 ਪਿੰਡਾਂ ਨੂੰ ਬਰਬਾਦ ਕਰਤਾ, ਉਰੇ ਦੇ ਜਿਹੜੇ ਜੱਦੀ ਪੁਸ਼ਤੀ ਲੋਕ ਸੀ ਉਹਨਾਂ ਨੂੰ ਉਰੇ ਤੋਂ ਉਜਾੜਤਾ। ਦੇਸ਼ ਧਰੋਹ ਦਾ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ।
ਠੀਕ ਹੈ ਸਿੰਘ ਸਾਹਿਬ, ਬਹੁਤ ਬਹੁਤ ਧੰਨਵਾਦ ਗੱਲਬਾਤ ਦੇ ਲਈ। ਤਾਂ ਇਹਨਾਂ ਦੇ ਵੱਲੋਂ ਹੀ ਖਾਸ ਤੌਰ ਦੇ ਉੱਤੇ ਮੇਅਰ ਦੀ ਜਦੋਂ ਚੋਣ ਹੁੰਦੀ ਹੈ, ਲਿਆ ਕੇ ਮੇਅਰ ਦੀ ਕੁਰਸੀ ਦੇ ਉੱਤੇ ਉਮੀਦਵਾਰ ਨੂੰ ਬਿਠਾਇਆ ਜਾਂਦਾ ਹੈ। ਹਾਲਾਂਕਿ ਬਹੁਤ ਸਵਾਲ ਇਸ ਵੇਲੇ ਸੋਸ਼ਲ ਮੀਡੀਆ ਤੇ ਖੜੇ ਹੋ ਰਹੇ ਨੇ, ਕਹਿ ਰਹੇ ਨੇ ਕਿ ਡੈਮੋਕ੍ਰੇਸੀ ਖਤਮ ਹੋ ਚੁੱਕੀ ਹੈ ਜਿਸ ਤਰੀਕੇ ਦੇ ਨਾਲ ਅੱਜ ਇਹ ਚੋਣ ਹੋਈ ਹੈ। ਬਹੁਤ ਸਾਰੀਆਂ ਸਪਸ਼ਟੀਕਰਨ, ਬਹੁਤ ਸਾਰੇ ਬਿਆਨ ਨਿਕਲ ਕੇ ਸਾਹਮਣੇ ਆ ਰਹੇ ਨੇ, ਪਰ ਅਸਲ ਦੇ ਵਿੱਚ ਹੁਣ ਅੱਗੇ ਕੀ ਹੁੰਦਾ ਇਹ ਕੱਲ ਦੇਖਣ ਨੂੰ ਮਿਲੂਗਾ। ਕੈਮਰਾ ਪਰਸਨ ਨਵਿੰਦਰ ਨਾਲ ਗਗਨਦੀਪ ਸਿੰਘ, pro Punjab TV.